ਪੋਲ, ਕੌਣ ਹੈ ਸਹੀ, ਕੌਣ ਹੈ ਗਲਤ? ਦਰਸ਼ਕੋ, ਤੁਸੀਂ ਦੇਣਾ ਜਵਾਬ ਕਮੈਂਟਾਂ ਰਾਹੀਂ। ਤਾਂ ਇਸ ਪੂਰੇ ਮੁੱਦੇ ਤੇ ਸਾਡੇ ਜੁੜੇ ਹੈ ਸੰਜੀਵ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਤੁਹਾਡਾ ਸਵਾਗਤ ਕਰਦਾ ਹਾਂ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇਹ ਦੇਖੋ, ਅੱਜ ਬਹੁਤ ਤਗੜਾ ਇੱਕ ਹਾਈ ਵੋਲਟੇਜ ਡਰਾਮਾ ਹੋਇਆ ਹੈ, ਇਹ ਕੀ ਚੱਕਰ ਹੈ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਇਹ ਡਰਾਮਾ ਕੋਈ ਆਮ ਬੰਦੇ ਨੇ ਨਹੀਂ ਜੀ ਕੀਤਾ ਹੈ।
ਜੀ ਜੀ
ਇਹ ਇੱਕ ਬਹੁਤ, ਜਿਹਨੂੰ ਕਹਿੰਦੇ ਨੇ ਇੱਕ ਵੱਡਾ ਚਿਹਰਾ, ਜਿਹੜਾ ਸਾਡਾ ਰਾਜਨੀਤੀ ਦੇ ਵਿੱਚ ਅਸੀਂ ਸ਼ਬਦ ਵਰਤਦੇ ਆ, ਵੱਡਾ ਚਿਹਰਾ ਜੀ।
ਜੀ
ਉਹ ਵੱਡੇ ਚਿਹਰੇ ਰਵਨੀਤ ਬਿੱਟੂ ਮੈਂਬਰ ਪਾਰਲੀਮੈਂਟ ਜਿਹੜੇ ਕਿ ਚੁਣਾਵ ਤਾਂ ਬੇਸ਼ੱਕ ਚੋਣਾਂ ਤਾਂ ਹਾਰ ਗਏ ਸੀ, ਲੇਕਿਨ ਮੌਜੂਦਾ ਕੁਰਸੀ ਤੇ ਮੈਂਬਰ ਪਾਰਲੀਮੈਂਟ ਦੇ।
ਜੀ, ਜੀ। ਮੈਂ ਮਾਫੀ ਚਾਹੁੰਦਾ, ਮੈਂਬਰ ਪਾਰਲੀਮੈਂਟ ਨਹੀਂ ਹੈਗੇ, ਉਹ ਰਾਜ ਸਭਾ ਦੇ ਮੈਂਬਰ ਬਣਾਏ ਗਏ ਨੇ। ਉਹਨਾਂ ਕੋਲ ਰੇਲਵੇ ਦਾ ਇੱਕ ਯਾਨੀ ਡਿਪਾਰਟਮੈਂਟ ਆ ਉਹਨਾਂ ਕੋਲ, ਸੌਰੀ।
ਹਾਂ ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਉਹਨਾਂ ਵੱਲੋਂ ਇਹ ਹੰਗਾਮਾ ਕੀਤਾ ਗਿਆ ਹੈ ਚੰਡੀਗੜ੍ਹ ਸੀਐਮ ਮਾਨ ਦੀ ਜਿਹੜੀ ਸੀਐਮ ਹਾਊਸ ਦੇ ਅੱਗੇ ਜੀ, ਅੱਗੇ ਕਿ ਅੰਦਰ ਜਾ ਕੇ ਜੀ, ਬੈਕ ਸਾਈਡ ਤੇ ਬਿਲਕੁਲ ਉਹਨਾਂ ਨੇ ਵੜਨ ਦੀ, ਘੁਸਣ ਦੀ ਜਿਹੜੀ ਕਹਿੰਦੇ ਨੇ ਕੋਸ਼ਿਸ਼ ਕੀਤੀ ਹੈ।
ਜੀ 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 ਜੀ
ਦੇਖੋ, ਇੱਕ ਸੀਐਮ ਸਾਹਿਬ ਦਾ ਹਾਊਸ ਹੈ ਜੀ ਉਹ, ਚਾਹੇ ਮਾਨ ਸਾਹਿਬ ਆ ਚਾਹੇ ਕੋਈ ਵੀ ਹੈ ਜੀ, ਉਹਦੇ ਵਿੱਚ ਇੱਕ ਸਿਕਿਉਰਿਟੀ ਦਾ ਪ੍ਰੋਟੋਕੋਲ ਹੁੰਦਾ ਹੈ ਜੀ।
ਜੀ ਜੀ, ਸਹੀ ਗੱਲ ਹੈ ਜੀ।
ਜਿਹੜੇ ਲੋਕ ਕਾਨੂੰਨ ਦੀਆਂ ਗੱਲਾਂ ਸਾਨੂੰ ਜਿਨ੍ਹਾਂ ਨੇ ਸਿਖਾਉਣੀਆਂ ਚਾਹੀਦੀਆਂ, ਉਹੀ ਲੋਕ ਕਾਨੂੰਨ ਦੀ ਉਲੰਘਣਾ ਕਰਦੇ ਆ।
ਜੀ ਜੀ।
ਹੱਦ ਹੱਦ ਤਾਂ ਇੱਥੋਂ ਤੱਕ ਵੱਧ ਗਈ ਸੋਢੀ ਸਾਹਿਬ, ਜਦੋਂ ਆਪਸ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਉਹਨਾਂ ਦੀ ਲੜੀ ਹੈ, ਰਵਨੀਤ ਬਿੱਟੂ ਦੇ ਸਿਕਿਉਰਿਟੀ ਗਾਰਡ ਜਿਹੜੇ ਸੀਐਮ ਦੀ ਸਿਕਿਉਰਿਟੀ ਸੀਗੀ, ਹਾਊਸ ਦੀ ਸਿਕਿਉਰਿਟੀ ਸੀਗੀ, ਉਹਨਾਂ ਦੇ ਨਾਲ ਹੱਥੋਂ ਪਾਈ ਹੋਏ ਆ ਜੀ।
ਔਰ ਉਹ ਸਿਕਿਉਰਿਟੀ ਮੈਂ ਦੱਸ ਦਿੰਦਾ ਕਿ ਡੀਐਸਪੀ ਔਨ the spot ਸੀਗੇ, ਦੇਖੋ ਜਿਹਨਾਂ ਨਾਲ ਬਹਿਸ ਹੋਈ ਹੈ।
ਹਾਂ ਦੇਖੋ, ਇੱਕ ਮੈਂਬਰ ਪਾਰਲੀਮੈਂਟ ਦੀ ਸੀਟ ਦੇ ਉੱਤੇ ਤੁਸੀਂ ਕੈਬਨਿਟ ਦੇ ਵਿੱਚ ਤੁਸੀਂ ਮੰਤਰੀ ਹੋ, ਫਿਰ ਐਦਾਂ ਦੀ ਤੁਸੀਂ ਹਰਕਤ ਕਰਦੇ ਆ ਜਾਂ ਐਦਾਂ ਦੀ ਤੁਸੀਂ ਗੱਲਬਾਤ ਕਰਦੇ ਆ ਤਾਂ ਲੋਕਾਂ ਪ੍ਰਤੀ ਕਿਆ ਸੰਦੇਸ਼ ਜਾਂਦਾ?
ਜੀ ਜੀ।
ਉਹ ਵੀ ਆਪਣੇ ਜਿਹੜੇ ਉਹਨਾਂ ਦੇ ਵਰਕਰ ਆ ਉਹਨਾਂ ਦੇ ਉੱਤੇ ਕੋਈ ਕੇਸ ਦਾ, ਪਰਚੇ ਦਾ ਮਾਮਲਾ ਹੈ ਜੀ।
ਦੇਖੋ, ਇੱਕ ਮੈਂ ਤੁਹਾਨੂੰ ਹੋਰ ਦਰਸ਼ਕਾਂ ਨੂੰ ਅਪਡੇਟ ਦੇਣਾ, ਤੁਹਾਨੂੰ ਵੀ ਇਸ ਬਾਰੇ ਪਤਾ ਹੈ ਕਿ ਸੀਐਮ ਭਗਵੰਤ ਮਾਨ ਹੈ, ਜਿਵੇਂ ਮਰਜ਼ੀ ਸੀਗਾ ਉਹਨਾਂ ਰਿਕਾਰਡ, ਅਸੀਂ ਉਹਨਾਂ ਕੋਈ ਲੈਣਾ ਦੇਣਾ ਨਾ ਸਾਡੇ ਉਹ ਕੋਈ ਲੱਗਦੇ ਨਾ ਰਵਨੀਤ ਬਿੱਟੂ, ਬਸ ਸੱਚ ਦਿਖਾਣਾ ਸਾਡੇ ਚੈਨਲ ਦਾ ਫਰਜ਼ ਹੈ ਸ਼ਰਮਾ ਜੀ। ਤੇ ਇੰਨੀ ਗੱਲ ਕਹੀ ਗਈ ਸੀਐਮ ਦੇ ਘਰ ਦੇ ਬਾਹਰ ਮੀਡੀਆ ਨੂੰ, ਕਹਿੰਦੇ ਵੀ ਸੀਐਮ ਸਾਹਿਬ ਤਾਂ ਕਹਿੰਦੇ ਸ਼ਰਾਬ ਪੀ ਕੇ ਯਾਨੀ ਆਪਣੇ ਆਰਡਰਾਂ ਤੇ ਰੋਜ਼ ਸਾਈਨ ਕਰਦੇ ਨੇ ਤੇ ਜਿਹੜੇ ਅਧਿਕਾਰੀ ਨੇ ਕਹਿੰਦੇ ਉਹਨਾਂ ਨੂੰ ਪੁੱਛਦੇ ਨਹੀਂ, ਕਹਿੰਦੇ ਉਹ ਵੀ ਅੱਗੇ ਆਰਡਰ ਮੰਨੀ ਜਾ ਰਹੇ ਨੇ। ਔਰ ਕਹਿੰਦੇ ਮੈਂ ਅੱਜ ਬਾਹਰ ਖੜਿਆ ਤੇ ਕਹਿੰਦੇ ਉਹ ਤਾਂ ਨਹੀਂ ਮਿਲਣ ਆਇਆ, ਕਹਿੰਦੇ ਉਹ ਮਦਹੋਸ਼ ਹੋ ਕੇ ਬੈਠਾ ਹੋਣਾ ਸ਼ਰਾਬ 'ਚ। ਦੇਖੋ ਕਿੰਨੀ ਵੱਡੀ ਗੱਲ ਇਹ ਕਹਿਣਾ ਚਾਹੀਦਾ ਇੱਕ ਇੰਨੇ ਵੱਡੇ ਯਾਨੀ ਕਿ ਮੰਤਰੀ ਨੂੰ।
ਦੇਖੋ, ਮੰਤਰੀ ਹੈ, ਉਹਨਾਂ ਦੇ ਦੋਸਤ ਹੈ, ਜੇ ਪਰਸਨਲ ਲਾਈਫ ਦੀ ਗੱਲ ਕਰੀਏ ਜੀ।
ਜੀ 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 ਜੀ
ਦੂਜੀ ਗੱਲ, ਚਲੋ ਦੋਸਤੀ ਵੀ ਤੁਸੀਂ ਭੁੱਲ ਜਾਓ, ਤੁਸੀਂ ਰਾਜਨੀਤੀ ਦੇ ਵਿੱਚ ਆ, ਤੁਸੀਂ ਕਿਆ ਦਰਸਾਉਣਾ ਚਾਹ ਰਹੇ ਆ, ਕਿਆ ਲੋਕਾਂ ਨੂੰ ਦਿਖਾਉਣਾ ਚਾਹ ਰਹੇ ਆ ਵੀ ਕਿੱਦਾਂ ਦੀ ਤੁਸੀਂ ਸ਼ਬਦਾਵਲੀ ਯੂਜ਼ ਕਰਨੀ ਆ।
ਜੀ
ਜਦੋਂ ਜੀ ਕਰਦਾ ਅਕਾਲੀ ਦਲ ਤੋਂ ਮਜੀਠੀਆ ਸਾਹਿਬ ਸ਼ਰਾਬੀ ਕਹਿ ਦਿੰਦੇ ਆ, ਬੀਬਾ ਹਰਸਿਮਰਤ ਕੌਰ ਸ਼ਰਾਬੀ ਕਹਿ ਦਿੰਦੇ ਆ, ਸੁਖਬੀਰ ਬਾਦਲ ਸ਼ਰਾਬੀ ਕਹਿ ਦਿੰਦਾ, ਜਾਂ ਕਾਂਗਰਸੀ ਉੱਠ ਕੇ ਖਰਪਾ ਆਪਣੇ ਖਹਿਰਾ ਸਾਹਿਬ ਵਰਗੇ ਉਹ ਸ਼ਰਾਬੀ ਕਹਿ ਦਿੰਦੇ ਆ।
ਜੀ ਜੀ
ਦੇਖੋ, ਤੁਸੀਂ ਸੀਐਮ ਦੇ ਪ੍ਰਤੀ ਸ਼ਬਦ ਵਰਤ ਰਹੇ ਹੋ, ਪਹਿਲਾਂ ਤਾਂ ਇਹ ਏਦਾਂ ਦੀ ਸ਼ਬਦਾਵਲੀ ਦੇ ਕਿਤੇ ਨਾ ਕਿਤੇ ਕੋਈ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਸੀਐਮ ਨੂੰ ਏਦਾਂ ਦੀ ਸ਼ਬਦਾਵਲੀ ਵਰਤ ਰਹੇ ਹਾਂ, ਜਿਹੜੇ ਆਮ ਲੋਕ ਆ ਫਿਰ ਉਹਨਾਂ ਦੀ ਸਪੋਰਟ ਦੇ ਵਿੱਚ ਤੁਸੀਂ ਕਿੱਦਾਂ ਦਾ ਬਿਹੇਵੀਅਰ ਦਿਖਾ ਰਹੇ ਹੋ?
ਜੀ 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 ਬਹੁਤ ਯਾਨੀ ਕਿ ਅੱਜ ਮਾੜਾ ਦੇਖਣ ਨੂੰ ਮਿਲਿਆ। ਤੁਹਾਨੂੰ ਇਹ ਤਾਂ ਲੱਗਦਾ, ਦੇਖੋ ਅੱਜ ਦਿੱਲੀ ਦੇ ਵਿੱਚ ਨਾ ਯਾਨੀ ਕਿ ਉੱਥੇ ਜਿਹੜੀਆਂ ਚੋਣਾਂ ਹੋਈਆਂ ਸੀ, ਉੱਥੇ ਬੀਜੇਪੀ ਦਾ ਅੱਜ ਲੀਡਰ ਫਾਈਨਲ ਕਰਨਾ ਵੀ ਕੌਣ, ਉੱਥੇ ਅਨਾਉਂਸਮੈਂਟ ਕਰਨੀ ਹੈ ਵੀ ਕੌਣ ਦਿੱਲੀ ਦਾ ਮੁੱਖ ਮੰਤਰੀ ਬਣੇਗਾ। ਤੁਹਾਨੂੰ ਇਹ ਤਾਂ ਲੱਗਦਾ ਵੀ ਇਹ ਇੱਕ ਸਿਆਸੀ ਡਰਾਮਾ ਖੇਡਿਆ ਗਿਆ ਬੀਜੇਪੀ ਦੇ ਵੱਲੋਂ, ਕਿਉਂਕਿ ਤੁਹਾਨੂੰ ਪਤਾ ਰਵਨੀਤ ਬਿੱਟੂ ਇਸ ਟਾਈਮ ਬਹੁਤ ਜ਼ਿਆਦਾ ਕਲੋਜ਼ ਨੇ ਨਰਿੰਦਰ ਮੋਦੀ ਦੇ?
ਦੇਖੋ ਸੋਢੀ ਸਾਹਿਬ, ਟਾਈਮ ਸਮਾਂ ਇਹ ਆਪਣੇ ਹੱਥ 'ਚ ਹੁੰਦਾ ਹੈ ਜੀ।
ਜੀ ਜੀ ਸਹੀ ਗੱਲ ਹੈ,
ਜਿਹੜੀ ਉਹ ਗੱਲ ਅੱਜ ਕਰਨ ਦੀ ਗੱਲ ਕਰਦੇ ਆ, ਉਹ ਗੱਲ ਦੋ ਚਾਰ ਦਸ ਦਿਨ ਬਾਅਦ ਵੀ ਹੋ ਸਕਦੀ ਸੀ, ਜਾਂ ਗੱਲ ਹੋ ਵੀ ਸਕਦੀ ਸੀ, ਜਾਂ ਉਹ ਗੱਲ ਕਰਨ ਦਾ ਤਰੀਕਾ ਤੁਹਾਡਾ ਕਿਆ ਹੈ ਜੀ।
ਸਹੀ ਗੱਲ ਹੈ ਜੀ,
ਤੁਸੀਂ ਸੀਐਮ ਦੇ ਨਾਲ ਤੁਸੀਂ ਮੀਟਿੰਗ ਦੀ ਗੱਲ ਕਰਦੇ, ਸੀਐਮ ਦੇ ਨਾਲ Debate ਦੀ ਗੱਲ ਕਰਦੇ ਹੋ, ਸਿਸਟਮ 'ਚ ਲਿਆ ਜਾਂਦਾ ਹੈ ਜੀ।
ਸਹੀ ਗੱਲ ਹੈ ਜੀ।
ਪਤਾ ਨਹੀਂ ਕਿਹੜੇ ਕਿਹੜੇ ਸਿਸਟਮ 'ਚੋਂ ਜਾ ਕੇ ਉਹ ਗੱਲਾਂ ਪਾਸ ਹੋਣੀਆਂ, ਅਪਰੂਵ ਹੋਣੀਆਂ, ਫਿਰ ਜਾ ਕੇ ਸੀਐਮ ਦੇ ਨਾਲ Debate ਕਿਤੇ ਨਾ ਕਿਤੇ ਜਾ ਕੇ ਤੈਅ ਹੁੰਦੀ ਹੈ ਜੀ।
ਔਰ ਬਕਾਇਦਾ ਟਾਈਮ ਦਿੱਤਾ ਜਾਂਦਾ, ਸੀਐਮ ਸਾਹਿਬ ਤਾਂ ਵੈਸੇ ਹੀ ਟਾਈਮ ਦੇ ਦਿੰਦੇ ਆ ਮਿਲਣ ਲਈ।
ਹਾਂ ਬਿਲਕੁਲ। ਹੁਣ ਅਗਰ ਤੁਸੀਂ ਕਹੋ ਮੈਂ ਸਾਹਮਣੇ ਮੈਂਬਰ ਪਾਰਲੀਮੈਂਟ ਆ, ਮੈਂ ਸੀਐਮ ਦੇ ਨਾਲ ਜਾ ਕੇ ਡਾਇਰੈਕਟ Debate ਕਰੂੰਗਾ, ਫਿਰ ਰਾਜਨੀਤਿਕ ਲੋਕਾਂ ਦਾ ਆਮ ਪਬਲਿਕ ਦਾ ਫਰਕ ਕਿਆ ਰਹਿ ਜਾਊਗਾ ਜੀ?
ਔਰ ਔਰ ਮੈਂ ਮੈਂ ਤੁਹਾਨੂੰ ਇਹ ਗੱਲ ਹੋਰ ਕਲੀਅਰ ਕਰਦਾ, ਉਹ ਡੀਐਸਪੀ ਨੇ ਇੱਕ ਬੜੀ ਵਧੀਆ ਗੱਲ ਕਹੀ, ਜਦੋਂ ਇਹਨਾਂ ਨੇ ਡੀਐਸਪੀ ਦੀ ਵਰਦੀ ਨੂੰ ਹੱਥ ਟੱਚ ਕੀਤਾ, ਅਸੀਂ ਇਹ ਨਹੀਂ ਕਹਿੰਦੇ ਧੱਕਾ ਮਾਰਿਆ, ਉਹ ਉਹਨੇ ਸਾਫ਼ ਗੱਲ ਕੀ ਕਹਿੰਦੇ ਵੀ ਤੁਸੀਂ ਇਹ ਵਰਦੀ ਦਾ ਮਾਣ ਰੱਖੋ, ਜੇਕਰ ਤੁਸੀਂ ਯਾਨੀ ਮੰਤਰੀ ਹੋ ਤਾਂ ਕਹਿੰਦੇ ਮੈਂ ਵੀ ਮੌਕੇ ਦਾ ਅਫਸਰ ਹਾਂ, ਤੁਸੀਂ ਮੇਰੀ ਵਰਦੀ ਨੂੰ ਹੱਥ ਪਾ ਰਹੇ ਹੋ।
ਬਿਲਕੁਲ, ਸਰਕਾਰਾਂ ਹੁੰਦੀਆਂ ਜਿਹੜੀਆਂ, ਅਸੀਂ ਤਾਂ ਦੇਖੋ ਬਹੁਤ ਵਾਰ ਕਹਿੰਦੇ ਆ ਵੀ ਸਰਕਾਰਾਂ ਹੁੰਦੀਆਂ ਜਿਹੜੀਆਂ ਇਹ ਪੰਜ ਸਾਲ ਵਾਸਤੇ ਹੁੰਦੀਆਂ, ਪੰਜ ਸਾਲ ਤੋਂ ਪਹਿਲਾਂ ਵੀ ਚਲੇ ਜਾਂਦੀਆਂ।
ਜੀ ਜੀ
ਲੇਕਿਨ ਜਿਹੜੇ ਡਿਪਾਰਟਮੈਂਟ ਹੁੰਦੇ ਆ ਸਰਕਾਰੀ, ਖਾਸ ਕਰਕੇ ਸਰਕਾਰੀ ਡਿਪਾਰਟਮੈਂਟ ਹੁੰਦੇ, ਵਿਭਾਗ ਹੁੰਦੇ ਆ, ਉਹਨਾਂ ਨੇ ਇਮਾਨਦਾਰੀ ਦੇ ਨਾਲ ਕੰਮ ਕਰਨਾ ਹੁੰਦਾ, ਆਪਣਾ ਫਰਜ਼ ਸਮਝ ਕੇ ਕੰਮ ਕਰਨਾ ਹੁੰਦਾ ਜੀ।
ਜੀ
ਜਿਹੜੇ ਅਫਸਰ ਆਪਣੀ ਡਿਊਟੀ ਤੇ ਇਮਾਨਦਾਰੀ ਦਿਖਾਉਂਦੇ ਕਿਸੇ ਵੀ ਵਿਭਾਗ 'ਚ ਜਾ ਕੇ, ਉਹ ਹਮੇਸ਼ਾ ਹੀ ਉਹਨਾਂ ਦੀ ਸ਼ਲਾਘਾ ਅਸੀਂ ਕਰਦੇ ਹਾਂ, ਹਮੇਸ਼ਾ ਹੀ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ। ਲੇਕਿਨ ਕੁਛ ਕੁ ਕਾਲੀਆਂ ਭੇਡਾਂ ਹੁੰਦੀਆਂ ਜਿਹੜੀਆਂ ਏਦਾਂ ਨਹੀਂ ਕਰਦੇ। ਬਹੁਤ ਵਧੀਆ ਉਹਨਾਂ ਨੇ ਜਵਾਬ ਦਿੱਤਾ। ਦੇਖੋ ਉਹ ਮੌਕੇ ਦੇ ਅਫਸਰ ਹੈ ਜੀ, ਮੰਤਰੀ ਹੈ, ਅੱਜ ਕੋਈ ਆ ਗਿਆ, ਕੱਲ੍ਹ ਕੋਈ ਆ ਗਿਆ, ਅੱਜ ਤੁਹਾਡਾ ਮੰਤਰੀ ਪਦ ਹੈਗਾ, ਕੱਲ੍ਹ ਨੂੰ ਨਹੀਂ ਹੈਗਾ ਜੀ, ਕੱਲ੍ਹ ਨੂੰ ਤੁਸੀਂ ਆਮ ਲੋਕ ਬਣ ਜਾਓਗੇ, ਫਿਰ ਤੁਸੀਂ ਜਾ ਕੇ ਕਹੋਗੇ ਉਹਨਾਂ ਦੀ ਡਿਊਟੀ ਤਾਂ ਉਹੀ ਰਹਿਣੀ, ਉਹਨਾਂ ਦੀ ਪ੍ਰਮੋਸ਼ਨ ਹੋਣੀ ਹੈ, ਨਾ ਕਿ ਨੀਚੇ ਨੂੰ ਆਉਣਾ ਉਹਨਾਂ ਨੇ।
ਜੀ ਜੀ ਸਹੀ ਗੱਲ ਹੈ। ਦੇਖੋ ਅਗਲਾ ਤਾਂ ਆਪਣਾ ਫਰਜ਼ ਨਿਭਾ ਰਿਹਾ ਔਰ ਤੁਸੀਂ ਉੱਥੇ ਜਾ ਕੇ ਇਦਾਂ ਬਿਹੇਵ ਕਰ ਰਹੇ ਹੋ ਜਿਵੇਂ ਆਮ ਵਿਅਕਤੀ ਹੁੰਦਾ, ਤਾਂ ਫਿਰ ਉਹ ਫਿਰ ਫਾਇਦਾ ਕੀ? ਦੇਖੋ ਉਹ ਵੀ ਸੀਐਮ ਦੀ ਸਿਕਿਉਰਿਟੀ ਹੈ ਤੇ ਉਹ ਮੌਕੇ ਦਾ ਯਾਨੀ ਕਿ ਐਡਾ ਐਸਪੀ ਹੈ, ਰੈਂਕ ਦਾ ਬੰਦਾ, ਕੋਈ ਹੌਲਦਾਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੁਸੀਂ ਜਾਣਾ ਸੀ, ਤੁਸੀਂ ਪਰਮਿਸ਼ਨ ਲੈਂਦੇ, ਪਰਮਿਸ਼ਨ ਲੈ ਕੇ ਉੱਥੇ ਮਿਲਦੇ। ਜੇ ਭਗਵੰਤ ਮਾਨ ਸਾਹਿਬ ਨਾ ਮਿਲਦੇ ਫਿਰ ਅਸੀਂ ਮੰਨਦੇ ਹਾਂ ਕਿ ਠੀਕ ਹੈ ਸਾਡੇ ਸੀਐਮ ਕੋਲ ਟਾਈਮ ਨਹੀਂ ਹੈ, ਪਰ ਤੁਸੀਂ ਪਹਿਲਾਂ ਤਾਂ ਦੇਖੋ ਬਿਆਨਬਾਜ਼ੀਆਂ ਹੁੰਦੀਆਂ ਨੇ। ਮੈਂ ਸ਼ਰਮਾ ਜੀ ਥੋੜ੍ਹਾ ਜਿਹਾ ਮੁੱਦੇ ਦੇ ਨਾਲ ਇੱਕ ਹੋਰ ਮੁੱਦਾ ਅਟੈਚ ਕਰਾਂਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਐਮਪੀ ਬਣੇ ਨੇ, ਠੀਕ ਹੈ, ਉਹਨਾਂ ਦੀ ਕੱਲ ਸਦੱਸਤਾ ਰੱਦ ਕਰ ਦਿੱਤੀ ਗਈ ਕਿਉਂਕਿ ਜਿਹੜਾ ਬੰਦਾ ਸੱਠ ਦਿਨ ਯਾਨੀ ਸੰਸਦ 'ਚ ਨਾ ਆਵੇ ਤਾਂ ਉਹਦੀ ਸਦੱਸਤਾ ਯਾਨੀ ਕਿ ਰੱਦ ਕੀਤੀ ਜਾਂਦੀ ਹੈ। ਉਸ ਤੇ ਰਵਨੀਤ ਬਿੱਟੂ ਨੇ ਪੂਰਾ ਜ਼ੋਰ ਲਾਇਆ, ਰਵਨੀਤ ਬਿੱਟੂ ਦੇ ਕਰਕੇ ਉਹ ਉੱਥੇ ਯਾਨੀ ਕਿ ਆਣ ਸਕੇ। ਤੁਹਾਨੂੰ ਪਤਾ ਹੈ ਮੋਦੀ ਸਾਹਿਬ ਚਹੇਤੇ ਨੇ, ਉਹਨਾਂ ਨੇ ਇਹ ਵੀ ਤਰਕ ਦਿੱਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜੀ ਹੁਣ ਹਾਈ ਕੋਰਟ ਰਿਟ ਪਾਈ ਗਈ ਹੈ, ਕਿਉਂਕਿ ਇੱਕ ਜੰਮੂ ਕਸ਼ਮੀਰ ਤੋਂ ਹੈਗੇ ਨੇ ਇੰਜੀਨੀਅਰ ਆਪਣੇ ਐਮਪੀ, ਉਹਨਾਂ ਨੂੰ ਉਸੇ ਜੱਜ ਨੇ ਪਰਮਿਸ਼ਨ ਦਿੱਤੀ ਹੈ, ਪਰ ਅੰਮ੍ਰਿਤਪਾਲ ਨੂੰ ਪਰਮਿਸ਼ਨ ਨਹੀਂ ਦਿੱਤੀ ਗਈ ਕਿਉਂਕਿ ਉਹ ਬੀਜੇਪੀ ਨੂੰ ਦੇ ਖਿਲਾਫ ਚੱਲਦੇ ਆ ਅੰਮ੍ਰਿਤਪਾਲ ਸਿੰਘ। ਅਸੀਂ ਕਿਸੇ ਨਿੱਜੀ ਜ਼ਿੰਦਗੀ 'ਚ ਇੰਟਰਫੇਅਰ ਨਹੀਂ ਕਰਦੇ, ਪਰ ਜੋ ਤੱਥ ਸਾਹਮਣੇ ਆਏ ਨੇ, ਪੰਜਾਬ ਸਭ ਤੋਂ ਜ਼ਿਆਦਾ ਲੀਡਿੰਗ ਸੀਟਾਂ ਨਾਲ ਅੰਮ੍ਰਿਤਪਾਲ ਜਿੱਤ ਕੇ ਗਏ ਨੇ, ਮੰਨਦੇ ਹੋ?
ਦੇਖੋ, ਲੋਕਤੰਤਰ ਦੇ ਵਿੱਚ ਅਸੀਂ ਗੱਲ ਕਰੂੰਗੇ, ਸੰਵਿਧਾਨਿਕ ਤੌਰ ਤੇ ਗੱਲ ਕਰੂੰਗੇ, ਉਹ ਮੈਟਰ ਅਲੱਗ ਰਹਿ ਜਾਂਦਾ।
ਹਾਂਜੀ ਹਾਂਜੀ,
ਲੇਕਿਨ ਇਹ ਤਾਂ ਸਰਕਾਰ ਨੇ ਕਦੇ ਤੁਸੀਂ ਸੰਵਿਧਾਨ ਦੀ ਗੱਲ ਕਰਦੀ ਦੇਖੀ ਹੈ ਜੀ? ਇਹ ਸਰਕਾਰ ਕਦੇ ਲੋਕਤੰਤਰ ਕਦੇ ਲੋਕਤੰਤਰ ਦੀ ਗੱਲ ਕਰਦੀ ਦੇਖੀ ਹੈ?
ਉਹੀ ਤਾਂ ਗੱਲ ਹੈ ਨਾ ਜੀ।
ਇਹ ਤਾਂ ਹਮੇਸ਼ਾ ਹੀ ਡੰਡਾ ਤੰਤਰ ਰੱਖਦੇ ਆ, ਜਿੱਥੇ ਦਿਲ ਕਰਦਾ ਕਾਨੂੰਨ ਬਦਲਤਾ, ਜਿੱਥੇ ਦਿਲ ਕਰਦਾ ਕਾਨੂੰਨ ਬਣਾ ਲਿਆ ਜੀ।
ਜੀ
ਦੇਖੋ, ਸਿਸਟਮ ਦੇ ਨਾਲ ਚੱਲਣਾ ਚਾਹੀਦਾ, ਜੋ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ, ਜੋ ਕਾਨੂੰਨ ਦੇ ਵਿੱਚ ਉਹਦੇ ਹਿਸਾਬ ਨਾਲ ਚੱਲਣਾ ਚਾਹੀਦਾ। ਹੁਣ ਕਿਆ ਇਹ ਰਵਨੀਤ ਬਿੱਟੂ ਤੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ, ਪੰਜਾਬ ਡਿਪਾਰਟਮੈਂਟ ਜੋ ਵੀ ਸਿਸਟਮ ਨੂੰ ਦੇਖਦਾ, ਕਿਆ ਉਹਨਾਂ ਤੇ ਕਾਰਵਾਈ ਕਰਨਗੇ? ਰਵਨੀਤ ਬਿੱਟੂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਸੀਐਮ ਦੀ ਕੋਠੀ ਤੇ ਜਾ ਕੇ ਕੋਈ ਵੀ ਥੋੜੋ ਵੀ ਪਿਛਲੇ ਦਰਵਾਜ਼ੇ ਨੂੰ ਜਾ ਕੇ ਤੁਸੀਂ ਅੰਦਰ ਵੜਨ ਦੀ ਕੋਸ਼ਿਸ਼ ਕਰੋਗੇ ਕਿਸੇ ਦੀ ਘਰ 'ਚ ਵੀ।
ਸ਼ਰਮਾ ਜੀ, ਦੇਖੋ ਮੈਨੂੰ ਯਾਦ ਹੈ ਕਿ ਇੱਕ ਡੇਢ ਸਾਲ ਪੁਰਾਣੀ ਗੱਲ ਹੈ ਕਿ ਇਹਨਾਂ ਦੇ ਸਮਰਥਕ, ਯਾਨੀ ਸੌਰੀ, ਇਹਨਾਂ ਦੇ ਧਰਨੇ ਵਾਲੇ ਬੰਦੇ ਤੇ ਧਰਨਾ ਖਿਲਾਫ ਸੀ, ਇਹਨਾਂ ਦੇ ਕੋਠੇ ਦੇ ਬਾਹਰ ਪਹੁੰਚ ਗਏ ਸੀ ਤੇ ਇਹਨਾਂ ਨੇ ਸੀਐਮ ਨੂੰ ਬਹੁਤ ਵੱਡੇ ਸਵਾਲ ਇਕੱਠੇ ਖੜੇ ਕਰਤੇ ਸੀ ਵੀ ਕਾਨੂੰਨ ਵਿਵਸਥਾ ਤੁਹਾਡੀ ਹੈ ਨਹੀਂ, ਵੀ ਮੇਰੇ ਕੋਠੀ ਦੇ ਅੰਦਰ ਲੋਕ ਵੜ ਰਹੇ ਨੇ। ਚਲੋ ਉਸ ਸਮੇਂ ਬਚਾਅ ਹੋ ਗਿਆ ਸੀ, ਤੇ ਅੱਜ ਤੁਸੀਂ ਉਹੀ ਸੇਮ ਨਹੀਂ ਕਰ ਰਹੇ ਵੀ ਤੁਹਾਡੇ ਤੇ ਵੀ ਤਾਂ ਕਾਰਵਾਈ ਹੋਣੀ ਚਾਹੀਦੀ ਹੈ ਨਾ। ਜੇ ਅੱਜ ਸੀਐਮ ਸਾਹਿਬ ਕਹਿ ਦੇਣ ਵੀ ਤੁਸੀਂ ਬਿੱਟੂ ਜੀ ਤੁਸੀਂ ਏਦਾਂ ਕੀਤਾ।
ਹਾਂ, ਦੇਖੋ ਸੋਢੀ ਸਾਹਿਬ, ਬਿੱਟੂ ਸਾਹਿਬ ਦੀ ਜਿਹੜੀ ਓਵਰ ਐਕਟਿੰਗ ਹੁਣ ਲੋਕਾਂ ਦੇ ਸਾਹਮਣੇ ਆਉਣ ਲੱਗ ਗਈ।
ਜੀ।
ਜਿੰਨਾ ਇਹ ਲੋਕਾਂ ਦੇ ਮਨਾਂ ਦੇ ਵਿੱਚ ਸੀਗੇ, ਉਨਾ ਹੀ ਲੋਕਾਂ ਦੇ ਮਨਾਂ 'ਚ ਉਤਰਦੇ ਜਾ ਰਹੇ ਆ। ਰਾਜਨੀਤੀ ਦੇ ਵਿੱਚ ਅਗਰ ਤੁਸੀਂ ਸਹੀ ਲੋਕਾਂ ਦੇ ਨਾਲ ਚੱਲੋਗੇ ਤਾਂ ਲੋਕ ਤੁਹਾਡੀ ਸਪੋਰਟ ਕਰਨਗੇ। ਜਿਵੇਂ ਤੁਸੀਂ ਲੁਧਿਆਣੇ ਤੋਂ ਹਾਰ ਕੇ ਵੀ ਤੁਸੀਂ ਮੰਤਰੀ ਬਣ ਗਏ।
ਹਾਂ, ਤੁਸੀਂ ਸਹੀ ਕਿਹਾ। ਮੈਂ ਮੈਂ ਇੱਥੇ ਆਣਾ ਸੀ। ਦੇਖੋ, ਰਾਜਾ ਵੜਿੰਗ ਦਾ ਉਹ ਸ਼ਹਿਰ ਨਹੀਂ ਸੀ, ਪਰ ਲੋਕਾਂ ਨੇ ਰਾਜਾ ਵੜਿੰਗ ਨੂੰ ਕਿੰਨੀ ਵੱਡੇ ਬਹੁਮਤ ਨਾਲ ਜਿਤਾਇਆ, ਠੀਕ ਹੈ। ਉਸ ਤੇ ਵੀ ਇਹਨਾਂ ਨੇ ਕਿਹਾ, ਕਹਿੰਦੇ ਮੈਨੂੰ ਸੀਟ ਮੇਰੀ ਕੱਟੀ ਗਈ। ਇਹਨਾਂ ਨੇ ਸਾਫ਼ ਤੌਰ ਤੇ ਇਲਜ਼ਾਮ ਲਾਇਆ ਵੀ ਰਾਜਾ ਵੜਿੰਗ ਮੇਰੇ ਨਾਲ ਭੇਦਭਾਵ ਕਰ ਰਹੇ ਸੀ।
ਹਾਂ, ਦੇਖੋ, ਮਤਲਬ ਤੁਸੀਂ ਇੱਕ ਆਪਣਾ ਉਹਨੂੰ ਕਿਸਮਤ ਸਮਝ ਲਓ ਜਾਂ ਉਹਨੂੰ ਤੁਸੀਂ ਆਪਣਾ ਜਿਹੜੀ ਉਹ ਤੁਹਾਡੀ ਪਾਰਟੀ ਨੂੰ ਉਹਨਾਂ ਤੁਹਾਡੀ ਲੋੜ ਆ ਉਹ ਪਾਰਟੀ ਨੂੰ, ਉਹ ਉਹ ਚੀਜ਼ ਤੁਸੀਂ ਲੋੜ ਸਮਝ ਲਓ ਜੀ।
ਜੀ
ਤੁਹਾਨੂੰ ਵਰਤਿਆ ਜਾ ਰਿਹਾ ਜੀ। ਜਦੋਂ ਤੁਹਾਨੂੰ ਕਾਂਗਰਸ ਦੇ ਵਿੱਚ ਤੁਹਾਡੇ ਪਰਿਵਾਰ ਦੀ ਸੀਐਮ ਤੱਕ ਦੀ ਕੁਰਸੀ ਰਹੀ ਹੈ, ਐਡੀ ਬੜੀ, ਮਤਲਬ ਜਿਹਨੂੰ ਕਹਿ ਦਿੰਦੇ ਇੱਕ ਗੱਲ ਹੋਈ ਵੀ ਹੈ ਜਾਂ ਜਿਹਨੂੰ ਇੱਕ ਕਹਿ ਦਿੰਦੇ ਕਹਾਣੀ ਬਣੀ ਹੋਈ ਹੈ, ਫਿਰ ਤੁਸੀਂ ਅੱਜ ਬੀਜੇਪੀ 'ਚ ਜਾ ਕੇ ਬੀਜੇਪੀ ਦੇ ਗੁਣ ਗਾਉਂਦੇ ਆ। ਦੇਖੋ, ਸਟੈਂਡ ਰੱਖੋ। ਅਸੀਂ ਇਹ ਨਹੀਂ ਕਹਿੰਦੇ ਤੁਸੀਂ ਪਾਰਟੀ ਨਹੀਂ ਬਦਲ ਸਕਦੇ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਜਾ ਨਹੀਂ ਸਕਦੇ, ਜਾ ਸਕਦੇ ਆ ਤੁਸੀਂ ਸੀਐਮ ਸਾਹਿਬ ਨੂੰ ਮਿਲਣਾ ਜਾ ਸਕਦੇ ਆ, ਤੁਸੀਂ ਪ੍ਰੋਟੋਕੋਲ ਦੇ ਅਕੋਰਡਿੰਗ ਜਾ ਸਕਦੇ ਆ, ਨਾ ਕਿ ਤੁਸੀਂ ਪ੍ਰੋਟੋਕੋਲ ਤੋੜ ਕੇ ਜਾਓਗੇ।
ਜੀ ਜੀ
ਚਾਹੇ ਉਹ ਸੀਐਮ ਨੂੰ ਆਮ ਬੰਦਾ ਮਿਲਣ ਜਾਵੇ, ਚਾਹੇ ਕੋਈ ਮੈਂਬਰ ਪਾਰਲੀਮੈਂਟ ਜਾਵੇ, ਚਾਹੇ ਕੋਈ ਐਮਐਲਏ ਜਾਵੇ ਦੂਜੇ ਸੂਬੇ ਦਾ, ਅਦਰ ਸੂਬੇ ਦਾ, ਉਹ ਬਿਲਕੁਲ ਗੱਲਬਾਤ ਹੋਣ ਤੋਂ ਬਾਅਦ ਸਾਰੀਆਂ ਚੀਜ਼ਾਂ ਦੀ ਜਿਹੜੀ ਪ੍ਰੋਟੋਕੋਲ ਦੇ ਵਿੱਚ ਜਿਹਨੂੰ ਕਹਿੰਦੇ ਕਿ ਫਿਲਟਰ ਹੋ ਜਾਂਦੀ ਹੈ ਚੀਜ਼, ਜਦੋਂ ਸਾਰਾ ਕੁਝ ਫਿਲਟਰ ਹੋ ਜਾਂਦੀ ਹੈ, ਫਿਰ ਜਾ ਕੇ ਕਿਤੇ ਨਾ ਕਿਤੇ ਮਿਲਣ ਦਾ, ਗੱਲਬਾਤ ਕਰਨ ਦਾ, Debate ਦਾ ਟਾਈਮ ਦਿੱਤਾ ਜਾਂਦਾ ਜੀ।
ਸ਼ਰਮਾ ਜੀ, ਤਿੰਨ ਸੌ ਬੱਤੀ ਨੌਜਵਾਨ ਡਿਪੋਰਟ ਹੋ ਕੇ ਆਏ ਨੇ, ਆਪਾਂ ਰੋਜ਼ਾਨਾ ਗੱਲ ਕਰਦੇ ਹਾਂ, ਠੀਕ ਹੈ। ਉੱਥੇ ਕੁਲਦੀਪ ਸਿੰਘ ਧਾਲੀਵਾਲ ਏਅਰਪੋਰਟ ਤੇ ਮਿਲਣ ਗਏ ਸੀ, ਇੱਕ ਥੋੜੀ ਸੈਂਪਥੀ ਦੇਣ ਜਾ ਸਕਦਾ ਕਿਉਂਕਿ ਉਹ ਪਹਿਲੇ ਟੁੱਟੇ ਹੋਏ ਨੌਜਵਾਨ ਨੇ। ਰਵਨੀਤ ਬਿੱਟੂ ਨੂੰ ਉੱਥੇ ਬੁਲਾਇਆ ਗਿਆ ਸੀ, ਕਈ ਪਰਿਵਾਰਕ ਮੈਂਬਰ ਮਿਲਣਾ ਚਾਹੁੰਦੇ ਸੀ, ਪਰ ਰਵਨੀਤ ਬਿੱਟੂ ਨੇ ਉਹਨਾਂ ਨੂੰ ਮਿਲਣਾ ਸਮਝਿਆ ਹੀ ਨਹੀਂ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ। ਇਹ ਵੀ ਖਬਰ ਸਾਡੇ ਕੋਲ ਨਸ਼ਰ ਹੋਈ ਹੈ।
ਦੋ ਦਿਨ ਪੁਰਾਣੀ।
ਦੇਖੋ ਸੋਢੀ ਸਾਹਿਬ, ਕਹਿਣ ਦੇ ਹੋਰ ਦਿਖਾਉਣ ਦੇ ਹੋਰ ਜੀ।
ਜੀ
ਇਹ ਮਤਲਬ ਕਹਿੰਦਾ ਸੌਰੀ, ਖਾਣ ਦੇ ਹੋਰ ਦਿਖਾਉਣ ਦੇ ਹੋਰ।
ਜੀ ਜੀ
ਇਹ ਇਹ ਚੀਜ਼ ਜਿਹੜੀ ਰਵਨੀਤ ਬਿੱਟੂ ਵੱਲੋਂ ਦੇਖ ਕੇ ਆ ਰਹੀ ਆ, ਲੇਕਿਨ ਨਿਕਲ ਕੇ ਆ ਰਹੀ ਆ, ਲੇਕਿਨ ਇਹ ਚੀਜ਼ ਘਾਟੇ ਦਾ ਬਣ ਜਾ ਜਿਹਨੂੰ ਅਸੀਂ ਕਹਿ ਦਿੰਦੇ ਆ।
ਜੀ।
ਰਵਨੀਤ ਬਿੱਟੂ ਜੀ ਆਪਣਾ ਘਾਟੇ ਦਾ ਬਣਜ ਜਿਹੜਾ ਇਹ ਕਮਾ ਰਹੇ ਆ। ਕਿਉਂ? ਕਿਉਂਕਿ ਜਿੰਨੀ ਲੋਕ ਉਹਨਾਂ ਨੂੰ ਪਸੰਦ ਕਰਦੇ ਸੀਗੇ ਨਾ, ਹਰਕਤਾਂ ਨੂੰ ਦੇਖ ਕੇ, ਇੱਕ ਹਰਕਤ ਨਹੀਂ, ਪਤਾ ਨਹੀਂ ਜਿਹੜੀ ਵੀ ਹੁਣ ਕੋਈ ਗੱਲ ਕਰਨਗੇ ਉਲਟੀ ਹਰਕਤ ਬਣ ਜਾਂਦੀ ਹੈ, ਪਤਾ ਨਹੀਂ ਤਾਂ ਟਾਈਮ ਇਹ ਜਿਹਾ, ਪਤਾ ਨਹੀਂ।
ਨਹੀਂ, ਇਮੇਜ ਇਮੇਜ ਤਾਂ ਖਤਮ ਹੋ ਚੁੱਕੀ ਹੈ। ਜੋ ਅੱਜ ਡਰਾਮਾ ਕੀਤਾ ਗਿਆ, ਤੁਸੀਂ ਇਸ ਤੇ ਐਂਡ ਵਿੱਚ ਕੀ ਕਹਿਣਾ ਚਾਹੋਗੇ? ਉਹ ਸਿਆਸੀ ਡਰਾਮਾ ਸਹੀ ਸੀ ਜਾਂ ਗਲਤ? ਦੇਖੋ,
ਨਹੀਂ ਦੇਖੋ, ਇਹਨੂੰ ਸਿਆਸੀ ਡਰਾਮਾ ਵੀ ਨਹੀਂ ਕਹਿ ਸਕਦੇ, ਤਾਂ ਗੁੰਡਾਗਰਦੀ ਕਹਿ ਸਕਦੇ ਜੀ ਸਿੱਧਾ ਹੀ।
ਹਾਂ
ਇਹਨੂੰ ਅਸੀਂ ਗੁੰਡਾਗਰਦੀ ਕਹਿ ਸਕਦੇ ਹਾਂ। ਉੱਠ ਕੇ ਰਵਨੀਤ ਬਿੱਟੂ ਪੰਜਾਬ ਦੇ ਲੋਕਾਂ ਨੂੰ ਅੱਤਵਾਦੀ ਦੱਸ ਦਿੰਦੇ ਆ, ਉਗਰਵਾਦੀ ਦੱਸ ਦਿੰਦੇ ਆ ਜੀ।
ਜੀ,
ਅੱਜ ਤੁਸੀਂ ਕਿਆ ਕਰ ਰਹੇ ਆ? ਤੁਸੀਂ ਜਿਹੜੇ ਗੁੰਡਾਗਰਦੀ ਨੂੰ ਵੀ ਕ੍ਰੋਸ ਕਰਦੇ ਜਾ ਰਹੇ ਹੋ। ਤੁਸੀਂ ਮੈਂਬਰ ਪਾਰਲੀਮੈਂਟ ਦੀ ਸੀਟ ਤੇ ਕੈਬਨਿਟ ਮੰਤਰੀ ਹੋਣ ਤੋਂ ਬਾਅਦ ਤੁਹਾਡੀ ਸੁਰੱਖਿਆ ਕਿਆ ਕਰ ਰਹੀ ਹੈ?
ਸਿਰਫ ਇੱਕ ਥਾਪੜਾ ਹੈ ਪਿੱਛੋਂ ਬੀਜੇਪੀ ਮੋਦੀ ਸਾਹਿਬ ਦਾ, ਉਹ ਕੁਝ ਵੀ ਬੋਲ ਸਕਦੇ ਨੇ। ਦੇਖੋ,
ਬਿਲਕੁਲ ਸੋਢੀ ਸਾਹਿਬ, ਦੇਖੋ ਇਹੀ ਜਿਹੜੇ ਪਾਵਰ ਦਾ ਮਿਸਯੂਜ਼ ਹੋ ਰਿਹਾ, ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਹਾਂ
ਇਹ ਮਿਸਯੂਜ਼ ਬੰਦ ਹੋਣਾ ਚਾਹੀਦਾ। ਜਿੰਨੀ ਕੁ ਜਿਹਦੇ ਕੋਲ ਜਿੰਨੀ ਕੁ ਪਾਵਰ ਹੈਗੀ ਉਨੀ ਕੁ ਵਰਤੇ। ਫਿਰ ਅਸੀਂ ਦੁਬਾਰੇ ਕਹੂੰਗਾ ਵੀ ਰਵਨੀਤ ਬਿੱਟੂ ਜੀ ਨੂੰ ਆਪਣਾ ਜਿਹੜਾ ਲਾਈਨ ਹੈ ਜਾਂ ਰਸਤਾ ਜਿਹੜੇ ਰਸਤੇ ਚੱਲ ਰਹੇ ਹੋ ਚੇਂਜ ਕਰਨ ਦੀ ਜ਼ਰੂਰਤ ਹੈ, ਨਹੀਂ ਫਿਰ ਉਹੀ ਘਾਟੇ ਵਾਲਾ ਬਣ ਜਾ ਜਿਹੜਾ ਉਹਨਾਂ ਦੇ ਗਲ 'ਚ ਪੱਟੀ ਪਈ ਵੀ ਹੋਏਗੀ।
ਜੀ, ਯਾਨੀ ਕਿ ਇੱਕ ਢੋਲ ਵਜਾਇਆ ਗਿਆ, ਉਹਦੇ ਸਾਰਾ ਇਹ ਡਰਾਮਾ ਰਚਿਆ ਗਿਆ, ਖੇਡਿਆ ਗਿਆ। ਔਰ ਸਭ ਤੋਂ ਵੱਡੀ ਗੱਲ ਕਿ ਰਵਨੀਤ ਬਿੱਟੂ ਘੱਟ ਬੋਲ ਰਹੇ ਸੀ, ਉਹਨਾਂ ਦੇ ਡਰਾਈਵਰ ਬਹੁਤ ਜ਼ਿਆਦਾ ਹੰਗਾਮਾ ਕਰ ਰਹੇ ਸੀ, ਜਿਨ੍ਹਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਮੰਨਦੇ ਹੋ
ਦੇਖੋ, ਇੱਕ ਸਾਡੀ ਡਿਊਟੀ ਆ, ਸਾਡਾ ਫਰਜ਼ ਬਣਦਾ ਜਿੰਨਾ ਕੁ ਸਾਡਾ ਦਾਇਰਾ ਉਹ ਦਾਇਰੇ 'ਚ ਰਹਿ ਕੇ ਡਿਊਟੀ ਕਰਨੀ ਪੈਂਦੀ ਹੈ, ਲੇਕਿਨ ਓਵਰ ਐਕਟਿੰਗ ਹੋ ਰਹੀ ਸੀ ਉਹਨਾਂ ਦੀ ਸਿਕਿਉਰਿਟੀ ਵੱਲੋਂ ਜੀ।
ਜੀ?
ਜਿਹੜੀ ਸੀਐਮ ਸਾਹਿਬ ਦੀ ਹਾਊਸ ਦੀ ਸਿਕਿਉਰਿਟੀ ਸੀਗੀ, ਉਹਨਾਂ ਵੱਲੋਂ ਉਹਨਾਂ ਕੇ ਜਵਾਬ ਦਿੱਤਾ ਗਿਆ, ਉਹਨਾਂ ਕੇ ਹਰਕਤ ਦਾ ਜਵਾਬ ਦਿੱਤਾ ਗਿਆ ਜਿੰਨਾ ਕੁ ਉਹਨਾਂ ਨੇ ਜਿਹਨੂੰ ਕਹਿੰਦੇ ਨੇ ਨਿਊਂਦਾ ਪਾਇਆ, ਭਾਜੀ ਪਾਈ ਸੀ ਉਲਟ ਦਬਾਅ ਦਬਾਅ ਪਾਉਣ ਦੀ।
ਔਰ ਔਰ ਦੇਖੋ, ਇੱਕ ਆਖਰੀ ਵੱਡਾ ਸਵਾਲ ਪੁੱਛਦਾ, ਪ੍ਰੈਸ ਉੱਥੇ ਇਕੱਠੀ ਹੋਈ ਤਾਂ ਪ੍ਰੈਸ ਨੂੰ ਵੀ ਉਹ ਕਹਿ ਰਹੇ ਨੇ, ਕਹਿੰਦੇ ਵੀ ਤੁਸੀਂ ਆਪਸ ਵਿੱਚ ਨਾ ਲੜੋ, ਜੋ ਕਰਨਾ ਜਲਦੀ ਕਰੋ। ਤਾਂ ਇੱਕ ਪੱਤਰਕਾਰ ਨੇ ਕਿਹਾ ਵੀ ਤੁਸੀਂ ਆਣਾ ਸੀ, ਉਹਨਾਂ ਨੇ ਦੱਸਿਆ, ਤੁਸੀਂ ਘੱਟੋ ਘੱਟ ਮੀਡੀਆ ਨੂੰ ਦੱਸਦੇ, ਅਸੀਂ ਖਬਰ ਨਸ਼ਰ ਕਰਨ ਆਉਂਦੇ, ਸਾਨੂੰ ਤਾਂ ਵੈਸੇ ਪਤਾ ਲੱਗ ਗਿਆ ਸੀ ਇਕੱਠੇ ਹੋ ਗਏ। ਇਹ ਦੇਖੋ, ਮੀਡੀਆ ਨਾਲ ਵੀ ਬਦਤਮੀਜ਼ੀ ਕੀਤੀ ਗਈ ਹੈ।
ਦੇਖੋ, ਮੀਡੀਆ ਦਾ ਡਰ ਵੀ ਨਹੀਂ ਰਿਹਾ ਜੀ ਉਹਨਾਂ ਨੂੰ।
ਜੀ
ਕੈਮਰੇ ਦੇਖਣ ਤੋਂ ਬਾਅਦ ਵੀ ਉਹਨਾਂ ਦੀ ਸਿਕਿਉਰਿਟੀ ਹਟੀ ਨਹੀਂ ਜੀ।
ਜੀ ਜੀ
ਸੀਐਮ ਸਾਹਿਬ ਦੀ ਜਿਹੜੀ ਕੋਠੀ ਦੀ ਸਿਕਿਉਰਿਟੀ ਸੀਗੀ, ਉਹ ਉਹ ਸਿਰਫ ਇੱਕ ਉਹਨਾਂ ਦੀ ਗੱਲ ਦਾ ਜਵਾਬ ਦੇ ਰਹੇ ਸੀ ਜਿਹੜੇ ਤਰੀਕੇ ਨਾਲ ਕਰ ਰਹੇ ਸੀ। ਬੇਸ਼ੱਕ ਹੱਥੋਂ ਪਾਈ ਹੋਏ ਆ, ਲੇਕਿਨ ਪਹਿਲ ਜਿਹੜੀ ਰਵਨੀਤ ਬਿੱਟੂ ਦੀ ਸਿਕਿਉਰਿਟੀ ਵੱਲੋਂ ਕੀਤੀ ਗਈ ਆ, ਮਤਲਬ ਜਿਹਨੂੰ ਕਹਿੰਦੇ ਨਾ ਧੌਂਸ ਜਮਾਉਣੀ ਜਾਂ ਆਪਣੀ ਪਾਵਰ ਦਿਖਾਉਣੀ, ਕਿਤੇ ਨਾ ਕਿਤੇ ਉਹ ਚੀਜ਼ ਦੇ ਜ਼ਰੀਏ ਉਹ ਜਾਣਾ ਚਾਹੁੰਦੇ ਸੀ ਅੰਦਰ।
ਸ਼ਰਮਾ ਜੀ, ਨਜਾਇਜ਼ ਤੌਰ ਤੇ ਗੁੰਡਾਗਰਦੀ ਜੇ ਤਾਂ ਕਰੇ ਆਪ ਪਾਰਟੀ, ਕਾਂਗਰਸ ਹੈ, ਅਕਾਲੀ ਦਲ, ਤਾਂ ਉਹ ਹੈ ਗੁੰਡਾਗਰਦੀ। ਇਹ ਕਰਨ ਤਾਂ ਸਭ ਕੁਝ ਜਾਇਜ਼ ਹੈ, ਮੰਨਦੇ ਹੋ?
ਨਹੀਂ, ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਾਂ ਕਹਿੰਦੇ ਸੰਬੰਧਿਤ ਵਿਭਾਗ ਜਿਹਨੇ ਵੀ ਕਾਰਵਾਈ ਕਰਨੀ ਉਹਨੂੰ ਕਰਨੀ ਚਾਹੀਦੀ ਹੈ, ਨਹੀਂ ਅਸਰ ਇਸ ਚੀਜ਼ ਦਾ ਬਹੁਤ ਮਾੜਾ ਪੈ ਰਿਹਾ ਲੋਕਾਂ ਤੇ।
ਕਾਰਵਾਈ ਤਾਂ ਨਹੀਂ ਹੁੰਦੀ ਨਾ ਜੀ। ਦੇਖੋ, ਹੁਣ ਇਹ ਨਹੀਂ ਪਤਾ ਵੀ ਜੇਕਰ ਭਗਵੰਤ ਮਾਨ ਸਾਹਿਬ ਕੁਝ ਬੋਲਦੇ ਆ ਜਾਂ ਆਪ ਪਾਰਟੀ ਦੇ, ਉਹਨਾਂ ਦੇ ਘਰ ਰੇਡਾਂ ਪੈ ਜਾਂਦੀਆਂ ਈਡੀ ਦੀਆਂ।
ਨਹੀਂ, ਦੇਖੋ ਫਿਰ ਇਸ ਚੀਜ਼ ਦਾ ਫਿਰ ਮੈਸੇਜ ਗਲਤ ਜਾ ਰਿਹਾ ਜੀ, ਮੈਸੇਜ ਗਲਤ ਜਾਊਗਾ ਜੀ।
ਜੀ।
ਬੇਸ਼ੱਕ ਉਹ ਰਵਨੀਤ ਬਿੱਟੂ ਹੋਵੇ ਜਾਂ ਮਾਨ ਸਾਹਿਬ ਹੋਣ, ਚਾਹੇ ਕੋਈ ਵੀ ਹੋਵੇ, ਇੱਕ ਪਾਸੇ ਮੈਂਬਰ ਪਾਰਲੀਮੈਂਟ ਕੈਬਨਿਟ ਦਾ ਮੰਤਰੀ ਹੈ ਜੀ, ਇੱਕ ਪਾਸੇ ਸੀਐਮ ਹੈ ਜੀ ਕਿਸੇ ਵੀ ਸੂਬੇ ਦਾ। ਉਹ ਮਾਨ ਸਾਹਿਬ ਔਰ ਬਿੱਟੂ ਦੀ ਤਾਂ ਗੱਲ ਛੱਡੇ ਦਿਓ ਤੁਸੀਂ, ਲੇਕਿਨ ਉਸ ਚੀਜ਼ ਦਾ ਮੈਸੇਜ ਕਿਆ ਜਾਊਗਾ ਲੋਕਾਂ ਪ੍ਰਤੀ?
ਯਾਨੀ ਕਿ ਲੋਕਤੰਤਰ ਦਾ ਸ਼ਰੇਆਮ ਘਾਣ ਕੀਤਾ ਜਾ ਰਿਹਾ ਹੈ, ਉਹ ਪੰਜਾਬ 'ਚ ਸ਼ੁਰੂ ਹੋ ਗਿਆ।
ਹਾਂ, ਬਿਲਕੁਲ ਹੋ ਰਿਹਾ। ਹਮੇਸ਼ਾ ਹੀ ਜਿਹੜੇ ਲੋਕ ਪੰਜਾਬ ਬਚਾਉਣ ਦੀਆਂ ਗੱਲਾਂ ਕਰਦੇ ਆ, ਉਹੀ ਪੰਜਾਬ ਦਾ ਮਾਹੌਲ ਵਿਗਾੜਨ ਦੀਆਂ ਗੱਲਾਂ ਕਰਦੇ ਆ। ਸੋ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਪੰਜਾਬ ਕਿਹੜੇ ਰਸਤੇ ਤੇ ਚੱਲ ਰਿਹਾ, ਸਾਡੀ ਦਿੱਖ ਨਿਕਲ ਕੇ ਕਿਆ ਆ ਰਹੀ ਹੈ ਅੱਗੇ।
ਸੋ ਸ਼ਰਮਾ ਜੀ, ਕਾਰਵਾਈ ਹੋਏਗੀ ਜਾਂ ਨਹੀਂ ਹੋਏਗੀ, ਮੈਂ ਤੁਹਾਡੇ ਤੋਂ ਬਾਅਦ ਚ ਅਪਡੇਟ ਲਾਂਗਾ। ਤੁਸੀਂ ਫਿਲਹਾਲ ਜਿਹੜੀ ਅਪਡੇਟ ਦਿੱਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਚੈਨਲ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਅਕਸਰ ਹੀ ਆਪਣੇ ਤੱਥ ਰੱਖਦੇ ਨੇ ਤੇ ਗੱਲ ਤੱਥਾਂ ਦੀ ਨਹੀਂ ਹੈ, ਗੱਲ ਹੈ ਕਿ ਸਾਡਾ ਚੈਨਲ ਜਿਹੜਾ Aone Punjabi Tv ਨਿਡਰ ਨਿਰਪੱਖ, ਅਸੀਂ ਜੋ ਦਿਖਾਣਾ ਸੱਚ ਦਿਖਾਣਾ, ਕਿਉਂਕਿ ਸਾਨੂੰ ਇਹ ਨਹੀਂ ਪਤਾ ਵੀ ਉੱਥੇ ਮੀਡੀਆ ਕੀ ਦਿਖਾਏਗਾ, ਪਰ ਜੋ ਸਾਹਮਣੇ ਆਇਆ ਕਿ ਅੱਜ ਰਵਨੀਤ ਬਿੱਟੂ ਬਗੈਰ ਕਿਸੇ ਦੇ ਅਪਾਇੰਟਮੈਂਟ ਤੇ ਸੀਐਮ ਹਾਊਸ ਦੇ ਬਾਹਰ ਪਹੁੰਚ ਜਾਂਦੇ ਨੇ। ਇੰਨਾ ਨਹੀਂ, ਇੱਕ ਪੁਲਿਸ ਵਾਲੇ ਦੀ ਵਰਦੀ ਨੂੰ ਵੀ ਹੱਥ ਲਾਇਆ ਜਾਂਦਾ, ਉਹ ਐਸਪੀ ਰੈਂਕ ਦਾ ਜਿਹੜਾ ਅਫਸਰ ਹੈ, ਉਹਨੇ ਇਹੀ ਗੱਲ ਕਹੀ ਵੀ ਤੁਸੀਂ ਮੇਰੇ ਤੇ ਧੌਂਸ ਜਮਾਓਗੇ, ਅਗਲਾ ਕਹੇਗਾ ਹੀ। ਤਾਂ ਇੱਕ ਬੀਜੇਪੀ ਦੀ ਜਿਹੜੀ ਗੁੰਡਾਗਰਦੀ ਅੱਜ ਰਵਨੀਤ ਬਿੱਟੂ ਵੱਲੋਂ ਫਿਰ ਦਿਖਾਈ ਗਈ। ਹਾਲਾਂਕਿ ਸੀਐਮ ਮਾਨ ਦੇ ਬਾਰੇ ਬੜਾ ਕੁਝ ਸ਼ਰਾਬੀ ਤੱਕ ਉਹਨਾਂ ਨੂੰ ਬੋਲਿਆ ਗਿਆ ਮੀਡੀਆ ਸਾਹਮਣੇ, ਕਹਿੰਦੇ ਜਿਹੜੇ ਬਾਹਰ ਨਹੀਂ ਆ ਰਹੇ ਸ਼ਾਇਦ ਮਦਹੋਸ਼ ਹੋ ਕੇ ਸੁੱਤੇ ਹੋਣ। ਇੱਕ ਸੀਐਮ ਚਾਹੇ ਉਹ ਜਿਵੇਂ ਮਰਜ਼ੀ ਹੋਵੇ, ਉਹਨਾਂ ਦੀ ਪਰਸਨਲ ਲਾਈਫ ਬਾਰੇ ਅਸੀਂ ਨਹੀਂ ਕਹਿਣਾ ਚਾਹੁੰਦੇ, ਪਰ ਇੱਕ ਸੀਐਮ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ। ਤਾਂ ਜਿਹੜੇ ਰਵਨੀਤ ਬਿੱਟੂ ਜੀ ਨੇ ਲਗਾਤਾਰ ਦੋ ਵਾਰ ਪਹਿਲਾਂ ਐਮਪੀ ਵੀ ਰਹੇ ਨੇ, ਜਿਵੇਂ ਸਾਡੇ ਪੱਤਰਕਾਰ ਨੇ ਦੱਸਿਆ ਵੀ ਉਹਨਾਂ ਦੇ ਇਸੇ ਵਤੀਰੇ ਕਰਕੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ, ਤਾਂ ਹੀ ਉਹ ਆਪਣੀ ਸੀਟ ਹਾਰੇ, ਪਰ ਬੀਜੇਪੀ ਦੀ ਯਾਨੀ ਕਿ ਇੱਕ ਦਇਆ ਦ੍ਰਿਸ਼ਟੀ ਨਾਲ ਉਹ ਅੱਜ ਰਾਜ ਸਭਾ ਦੇ ਮੈਂਬਰ ਬਣੇ ਹੋਏ ਨੇ। ਇਹ ਵੀ ਬੜਾ ਵੱਡਾ ਸਵਾਲ ਉੱਠਿਆ ਸੀ ਕਿਉਂਕਿ ਜਦੋਂ ਰਾਜਾ ਵੜਿੰਗ ਜੀ ਨੇ ਉਹਨੂੰ ਹਰਾਇਆ ਸੀ। ਹੁਣ ਦੋਸਤੋ, ਦੇਖਣਾ ਇਹ ਹੈ ਕਿ ਕੀ ਰਵਨੀਤ ਬਿੱਟੂ ਤੇ ਕੋਈ ਕਾਰਵਾਈ ਹੋਏਗੀ ਜਾਂ ਨਹੀਂ, ਕੀ ਭਗਵੰਤ ਮਾਨ ਸਰਕਾਰ ਕਾਰਵਾਈ ਕਰਦੀ ਹੈ ਜਾਂ ਨਹੀਂ, ਇਹ ਵੀ ਤੁਹਾਨੂੰ ਆਉਣ ਵਾਲੇ ਸਮੇਂ ਜਲਦੀ ਦੱਸਾਂਗੇ। ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ Aone Punjabi Tv ਤੇ। ਮੈਂ ਹਰਪ੍ਰੀਤ ਸੋਢੀ।